ਲੈ ਵੀ 1 2 3 ਕਰੋ ਤੇ ਟੀ-ਸ਼ਰਟ ਪ੍ਰਿੰਟ ਹੋ ਕੇ ਬਾਹਰ ਆ ਚੱਕੋ। ਇੰਨਾ ਕੁ ਸਮਾਂ ਲੱਗਦਾ ਟੀ-ਸ਼ਰਟ ਤਿਆਰ ਹੋਣ ਨੂੰ। ਤੇ ਆਹ ਦੇਖੋ, ਟੌਮੀ ਹਿਲਫਿਗਰ ਦੇ ਐਂ ਲੱਗਦੇ ਜੇ ਸਟਿੱਕਰ। US polo, Tommy Hilfiger, Adidas, Reebok, ਜਿਹੜਾ ਆਖੋ। ਆਹ ਕੋਟੀ ਆਹ ਮੈਨੂੰ ਲੱਗਦਾ ਜਿਵੇਂ ਦੀ ਮੈਂ ਪਾਈ ਆ, ਥੋੜੀ ਥੋੜੀ ਉਦਾਂ ਦੀ ਲੱਗਦੀ ਹੈ, ਪਰ ਕੁਆਲਿਟੀ ਦਾ ਫਰਕ ਹੋਏਗਾ।
ਇਹ ਆਪਣਾ ਪੈਨਲ ਨਿਟ ਹੋ ਰਿਹਾ। ਇਹ ਦੇਖੋ, ਸਲੀਵ ਬਣ ਰਹੀ ਹੈ, ਇਹ ਵਿੱਚ main body part.
Main body part ਵਿੱਚ ਬਣ ਰਿਹਾ।
ਹਾਂਜੀ।
ਲੈ ਵੀ ਐ ਹੁੰਦੀ ਜੇ ਭੈਣਾਂ ਦੇ ਸੂਟਾਂ ਤੇ ਕਢਾਈ। ਆਹ ਦੇਖੋ, ਜਿਵੇਂ ਆਹ ਟੀ-ਸ਼ਰਟਾਂ ਨੇ, ਹੁਣ ਟੀ-ਸ਼ਰਟ ਦੇ ਉੱਤੇ ਆਹ ਕਿਸੇ ਨੇ ਹੱਥ ਨਾਲ ਥੋੜੀ ਬਣਾਇਆ ਐਡਾ ਮੋਰ ਪੰਖ, ਹੈ ਨਾ? ਆਹ ਡਿਜ਼ਾਈਨ ਵੇਖੋ, ਸ਼ਾਲਾਂ ਤੇ ਸਾਰਾ ਕੁਝ। ਇਹ ਆਹ ਕੰਮ ਹੋ ਰਿਹਾ ਜੇ। ਇੱਧਰ ਵੇਖੋ, ਆਹ ਡਿਜ਼ਾਈਨ ਇਸ ਤਰ੍ਹਾਂ ਬਣਦੇ ਜੀ। ਵੇਖੋ, ਆਹ ਪ੍ਰਿੰਟ ਹੋ ਰਿਹਾ ਨਾ। ਵੇਖੋ, ਲੁਧਿਆਣੇ ਦੇ ਵਿੱਚ ਇੰਨੀ ਕੋਈ ਇੰਡਸਟਰੀ ਹੈ ਨਾ, ਮਤਲਬ ਆਹ ਕੋਟੀਆਂ ਸਵੈਟਰ ਮਸ਼ੀਨ ਨੂੰ ਜਸਟ ਬਟਨ ਦੇ ਨਾਲ ਤੁਸੀਂ ਕਮਾਂਡ ਦੇਣੀ ਹੈ ਤੇ ਉਹਨੇ ਕੋਟੀਆਂ ਸਵੈਟਰ ਬਣਾ ਕੇ ਬਾਹਰ ਕੱਢ ਦੇਣਾ, ਤੁਸੀਂ ਫਿਰ ਸੇਲ ਕਰ ਦੇਣਾ। ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਅਗਰ ਕੋਈ ਵੀ ਯੂਨਿਟ ਤੁਸੀਂ ਲਾਣੀ ਹੈ, ਉਹ ਲਾ ਸਕਦੇ ਹੋ। ਇਹ ਮਸ਼ੀਨਾਂ ਤੁਹਾਨੂੰ ਮੈਂ ਵਿਖਾ ਦੇਣਾ ਤੇ ਜਸਟ ਇਨਪੁਟ ਦੇਣੀ ਹੈ ਧਾਗੇ ਦੀ। ਧਾਗਾ ਮਸ਼ੀਨ ਨੂੰ ਦਿੱਤਾ, ਕੰਪਿਊਟਰ ਦੇ ਨਾਲ ਡਿਜ਼ਾਈਨ ਦੇਣਾ, ਪਲੱਸ ਓਕੇ ਕੀਤਾ, ਐਂਟਰ ਕੀਤਾ, 15 20 ਅੱਧੇ ਘੰਟੇ ਤੱਕ ਇੱਕ ਕੋਟੀ ਸਵੈਟਰ ਬਣ ਕੇ, ਇਦਾਂ ਦਾ ਸ਼ਾਲ ਬਣ ਕੇ, ਸਾਰਾ ਕੁਝ ਇਹ ਬਾਹਰ ਆ ਜਾਏਗਾ। ਇਹ ਲੁਧਿਆਣੇ ਦੇ ਵਿੱਚ ਗਮਸਾ ਜਿਹੜਾ ਫੇਅਰ ਲੱਗਾ, ਉੱਥੇ ਹੈਗੇ ਆ ਆਪਾਂ। ਸਾਲ ਬਾਅਦ ਲੱਗਦਾ ਏ। ਸਾਰੇ ਇੰਡਸਟਰੀ ਵਾਲੇ ਇੱਥੇ ਆਪੋ ਆਪਣੀਆਂ ਮਸ਼ੀਨਾਂ ਲੈ ਕੇ ਆਏ ਨੇ। ਕੋਈ ਮਸ਼ੀਨ ਦਿੱਲੀ ਦੀ ਹੈ, ਗੁਜਰਾਤ ਦੀ ਹੈ, ਬੰਬੇ ਦੀ ਹੈ, ਲੁਧਿਆਣੇ ਦੀਆਂ ਵੀ ਬਹੁਤ ਨੇ, ਲੇਕਿਨ ਡੀਲਰ ਸਾਰੇ ਤੁਹਾਨੂੰ ਇੱਥੇ ਪੰਜਾਬ 'ਚ ਮਿਲ ਜਾਣਗੇ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਵੇਂ ਦੀ ਆਪਾਂ ਕੋਟੀ ਪਾਈ ਏ, ਅਗਰ ਐਵੇਂ ਦੀ ਕੋਟੀ ਮਸ਼ੀਨ ਤੋਂ ਕਢਵਾਣੀ ਹੋਏ ਤੇ ਕਿਵੇਂ ਨਿਕਲੇਗੀ। ਆਓ ਮੈਂ ਤੁਹਾਨੂੰ ਡੈਮੋ ਵਿਖਾਉਣਾ। ਸਫਾਰੀ ਤੇ ਟੀ-ਸ਼ਰਟ ਦੇ ਉੱਤੇ ਹੋ ਗਈ ਪ੍ਰਿੰਟਿੰਗ। ਉਸ ਤੋਂ ਬਾਅਦ ਅੱਗੇ ਵੇਖੋ, ਆਹ ਚੀਜ਼ਾਂ ਵੇਖੋ, ਇੱਧਰ ਪੈ ਗਈਆਂ। ਆਹ ਦੇਖੋ, ਐ ਹੁੰਦੀਆਂ ਨੇ ਚੀਜ਼ਾਂ ਤਿਆਰ। ਆਹ ਵੇਖ ਲਓ, ਆਹ ਮਸ਼ੀਨ ਘੁੰਮਦੀ ਏ। ਆਹ ਵੇਖ ਲਓ ਵੀ ਕਿੰਨੇ ਕੁ ਬੰਦਿਆਂ ਦਾ ਕੰਮ ਕਰ ਰਹੀ ਹੈ ਮਸ਼ੀਨ। ਲੇਜ਼ਰ ਦੇ ਰਾਹੀਂ ਟੀ-ਸ਼ਰਟਾਂ ਦੇ ਉੱਤੇ ਲੋਗੋ, ਡਿਜ਼ਾਈਨ ਸਭ ਕੁਝ ਪੈ ਰਿਹਾ। ਆਹ ਬਣ ਗਈ ਆਪਣੀ ਟੀ-ਸ਼ਰਟ। ਇਹ ਕਮਾਂਡ ਦਿੱਤੀ ਹੈ ਤੇ ਵੇਖੋ ਕਿੰਨੇ ਕੁ ਖੰਮ ਨੇ ਇਸ ਮਸ਼ੀਨ ਦੇ। ਐਦਾਂ ਹੁੰਦਾ ਕੰਮ ਇੰਡਸਟਰੀ ਦੇ ਵਿੱਚ ਵੱਡੇ ਲੈਵਲ ਤੇ। ਆ ਵੀ ਆਹ ਦੇਖੋ, ਇਹ ਹੈਗਾ ਬਰਫੀ ਚੈੱਕ ਵਾਲਾ ਸਵੈਟਰ ਤੇ ਕੋਟੀ। ਐਵੇਂ ਤੁਹਾਨੂੰ ਲੱਗੇਗਾ ਸਾਰਾ, ਯਾਨੀ ਕਿ ਵੇਖ ਕੇ ਵੀ ਆਹ ਵਾਲਾ ਡਿਜ਼ਾਈਨ ਚਾਹੀਦਾ। ਪਿੱਛੇ ਤੋਂ ਪਲੇਨ ਹੈ ਤੇ ਅੱਗੇ ਆਪਾਂ ਨੂੰ ਇਹ ਚੈੱਕ ਮਿਲ ਗਿਆ। ਕਿਸੇ ਵੀ ਤਰ੍ਹਾਂ ਦਾ ਆਪਾਂ ਡਿਜ਼ਾਈਨ ਦੇ ਕੇ ਤੇ ਆਪਾਂ ਕੋਟੀਆਂ ਸਵੈਟਰ ਬਣਾ ਸਕਣੇ ਆ। ਬਣਨਗੇ ਕਿਵੇਂ, ਇੱਧਰ ਵਿਖਾ ਦੇਣਾ ਤੁਹਾਨੂੰ। ਐਵੇਂ ਮਤਲਬ ਆ ਦੇਖੋ, ਆ ਮਸ਼ੀਨਾਂ ਤੇ ਸਾਰਾ ਧਾਗੇ ਧੁੱਗੇ ਲੱਗੇ ਸਾਰੇ ਤੇ ਇਹਦੇ ਨਾਲ ਥੱਲੇ ਉੱਥੇ ਦੇਖੋ ਕੱਪੜਾ ਤਿਆਰ ਹੋ ਜਾਣਾ। ਜਿਹੜਾ ਥੱਲੇ ਕੱਪੜਾ ਪਿਆ, ਆਹ ਵੇਖੋ, ਆਹ ਕੋਟੀ ਆਹ ਮੈਨੂੰ ਲੱਗਦਾ ਜਿਵੇਂ ਦੀ ਮੈਂ ਪਾਈ ਆ, ਥੋੜੀ ਥੋੜੀ ਉਦਾਂ ਦੀ ਲੱਗਦੀ ਹੈ, ਪਰ ਕੁਆਲਿਟੀ ਦਾ ਫਰਕ ਹੋਏਗਾ।
ਇਹ ਸਰ ਆਪਣੀ 7 ਗੇਜ ਮਸ਼ੀਨ ਹੈ।
7 ਗੇਜ।
ਹਾਂਜੀ, ਇਹ ਆਪਾਂ ਇਹਨੂੰ ਕਨਵਰਟ ਕਰ ਸਕਦੇ ਹਾਂ ਹਾਫ ਗੇਜ ਵਿੱਚ।
ਅੱਛਾ।
ਤੇ ਆਪਾਂ ਇਹ ਤੇ 5 ਗੇਜ ਦੀ ਵੀ ਲੁੱਕ ਲੈ ਸਕਦੇ ਹਾਂ।
ਠੀਕ ਹੈ।
ਹਾਂਜੀ, ਜਿਵੇਂ ਇਸ ਤਰ੍ਹਾਂ ਹੁਣ 3 ਪਲਾਈ ਚੱਲ ਰਿਹਾ ਯਾਰਨ ਇਹ ਆਪਣਾ।
ਅੱਛਾ ਅੱਛਾ।
ਜਦੋਂ ਆਪਾਂ ਇਹਨੂੰ ਹਾਫ ਗੇਜ ਚ ਕਰਾਂਗੇ, ਆਪਾਂ 2 ਪਲਾਈ ਹੋਰ ਐਡ ਕਰ ਸਕਦੇ ਹਾਂ।
ਹੋਰ ਐਡ ਕਰ
ਇਹ ਤੋਂ ਵੀ ਕੋਰਸ ਗੇਜ ਆਪਾਂ ਬਣਾ ਸਕਦੇ ਹਾਂ।
ਠੀਕ ਹੈ, ਠੀਕ ਹੈ। ਇਸ ਨੂੰ ਆਪਾਂ ਜਿਵੇਂ ਸਵੈਟਰ ਆਪਣੇ ਵੂਲਨ ਵਾਲੇ ਬਾਜ਼ਾਰਾਂ 'ਚ ਆਪਾਂ ਨੂੰ ਮਿਲਣੇ ਆ ਇਹ, ਹਨਾ?
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਆਪਣੀ ਕਿੱਥੇ ਦੀ ਫਰਮ ਆਪਣੀ ਇਹ?
ਇਹ ਸਰ ਆਪਣੀ ਨਾ ਸ਼ੀਮਾ ਸੇਕੀ ਜਾਪਾਨ ਦੀ ਹੈ।
ਅੱਛਾ, ਜਾਪਾਨ ਦੀ ਟੈਕਨੀਕ ਹੈ ਸਾਰੀ ਇਹ।
ਹਾਂਜੀ।
ਅੱਛਾ।
ਇਹ ਵੋਲਟਾਸ ਨੇ ਇਹਨੂੰ ਓਵਰਟੇਕ ਕੀਤਾ ਹੋਇਆ ਵਾ।
ਵੋਲਟਾਸ ਟਾਟਾ ਵਾਲੇ?
ਹਾਂਜੀ ਹਾਂਜੀ।
ਠੀਕ ਹੈ।
ਸਾਡਾ ਆਪਣਾ ਆਫਿਸ ਹੈਗਾ ਇੱਥੇ RK road, Cheema Chowk.
Cheema Chowk, RK road, Ludhiana.
ਹਾਂਜੀ ਹਾਂਜੀ, ਜ਼ੂਮ ਬਿਲਡਿੰਗ ਦੇ ਐਡਜਸੈਂਟ ਨਾਲ ਹੀ।
ਅੱਛਾ।
ਹਾਂਜੀ ਹਾਂਜੀ।
ਇਹਦੇ ਨਾਲ ਇਦਾਂ ਕੱਪੜਾ ਨਿਕਲੀ ਜਾਊਗਾ ਤਾਂ ਬਾਅਦ ਵਿੱਚ ਆਪਾਂ ਉਹਨੂੰ ਸਟਿਚ ਕਰ ਦੇਣਾ।
ਬਿਲਕੁਲ ਸਰ।
ਜਿਵੇਂ ਆਹ ਚੀਜ਼ ਹੈ, ਹੁਣ ਇਸ ਚੀਜ਼ ਤੋਂ ਇਹ ਕੋਟੀ ਬਣੇਗੀ ਮੰਨ ਕੇ ਚੱਲੋ।
ਹਾਂਜੀ, ਹੁਣ ਇਹ ਦੇਖੋ, ਇਹ ਪੈਨਲ ਬਣ ਰਿਹਾ।
ਪੈਨਲ।
ਇਹ ਦੋ ਸਲੀਵ ਬਣ ਗਿਆ।
ਦੋ ਸਲੀਵ ਬਣ ਗਈਆਂ, ਜੋੜਤਾ ਉਹਨਾਂ ਨੂੰ।
ਲੱਗਿਆ ਹੋਇਆ ਵਾ ਇਹਨੇ ਆਟੋਮੈਟਿਕ ਮਸ਼ੀਨ ਨੇ ਦੋ ਸਲੀਵ ਬਣਾਤਾ। ਇੱਕ ਫਰੰਟ ਦਾ ਪੈਨਲ, ਬੈਕ ਦਾ ਪੈਨਲ, ਉਸ ਤੋਂ ਬਾਅਦ ਆਪਾਂ ਇਹਨੂੰ ਲਿੰਕਿੰਗ ਕਰਾਵਾਂਗੇ।
ਫਰੰਟ ਦਾ, ਬੈਕ ਦਾ। ਲਿੰਕਿੰਗ?
ਹਾਂਜੀ, ਲਿੰਕਿੰਗ ਐਂਡ ਵਧੀਆ ਹੋ।
ਉਹਦੇ ਨਾਲ ਉਹ ਮਸ਼ੀਨ ਹੀ ਕਰੂਗੀ?
ਨਹੀਂ ਸਰ, ਉਹ ਅੱਗੇ ਲਿੰਕਿੰਗ ਮਸ਼ੀਨ ਹੁੰਦੀ ਹੈ।
ਅੱਗੇ ਯਾਨੀ ਕਿ ਜੋੜਨ ਵਾਲੀ ਸਿਲਾਈ ਵਾਲੀ ਮਸ਼ੀਨ ਕਹਿ ਦਈਏ।
ਉਹ ਲਿੰਕਿੰਗ ਕਰਕੇ ਇਹਨੂੰ ਫਿਨਿਸ਼ ਗਾਰਮੈਂਟ ਆਪਣਾ ਇਦਾਂ ਬਣੂਗਾ।
ਇਦਾਂ ਯਾਨੀ ਕਿ ਤਿਆਰ ਹੋ ਜਾਏਗਾ।
ਇਹ ਲਿੰਕਿੰਗ ਹੋ ਕੇ ਵਧੀਆ ਬਣਾਇਆ ਹੋਇਆ ਆਪਾਂ।
ਮਤਲਬ ਜੋੜਤਾ ਜਿਵੇਂ।
ਹਾਂਜੀ।
ਸੇਮ ਉਹੀ ਚੀਜ਼ ਹੈ ਜਿਵੇਂ ਆਪਾਂ ਕਰਦੇ ਹਾਂ। ਦੇਖੋ।
ਹਾਂਜੀ ਹਾਂਜੀ।
ਆਹ ਸਾਰਾ ਕੁਝ ਤਿਆਰ ਹੋ ਜਾਂਦਾ ਇਦਾਂ।
ਹਾਂਜੀ ਸਰ, ਇਹ
ਡਿਜ਼ਾਈਨ ਜਿਵੇਂ ਅਸੀਂ ਸਟਾਰਟਿੰਗ 'ਚ ਦੇਖਿਆ ਟੀਵੀ ਹੈ ਤੇ ਉੱਥੇ ਲੱਗਾ ਬਾਹਰ।
ਹਾਂਜੀ।
ਡਿਜ਼ਾਈਨ ਕੋਈ ਵੀ ਆਪਾਂ ਦੇ ਸਕਦੇ ਨੂੰ ਇਦਾਂ?
ਹਾਂਜੀ ਹਾਂਜੀ, ਬਿਲਕੁਲ।
ਡਿਜ਼ਾਈਨ ਦੇਤਾ ਉਸ ਹਿਸਾਬ ਨਾਲ।
ਡਿਜ਼ਾਈਨਿੰਗ ਪੋਸਿਬਿਲਿਟੀਜ਼ ਬਹੁਤ ਹੈ ਆਪਣੀ ਸ਼ੀਮਾ ਵਿੱਚ।
ਅੱਛਾ ਜੀ।
ਜੋ ਮਰਜ਼ੀ ਬਣਾਈ ਜਾਓ ਇਸ ਮਸ਼ੀਨ ਤੇ।
ਠੀਕ ਹੈ।
ਹਰ ਤਰ੍ਹਾਂ ਦੇ ਡਿਜ਼ਾਈਨ ਬਣਾਓਗੇ।
ਇਹ ਮਸ਼ੀਨ ਦੀ ਕਾਸਟ ਕਿੰਨੀ ਹੋਏਗੀ?
ਇਹ ਸਰ ਮਸ਼ੀਨ ਦੀ ਕੋਸਟ ਆਪਣੀ ਹੋਊਗੀ 14 ਲੱਖ।
14 ਲੱਖ?
ਹਾਂਜੀ ਸਰ।
14 ਲੱਖ ਦੀ ਮਸ਼ੀਨ ਹੈ।
ਹੁਣ ਇਹ ਨਈ ਮਸ਼ੀਨ ਲਾਂਚ ਹੋਈ ਹੈ।
ਹਾਂਜੀ।
ਇਹ ਸਰ ਆਪਣੀ ਹੈਗੀ ਹੈ SVR 183।
ਅੱਛਾ ਜੀ।
ਇਹਦਾ 72 ਇੰਚੀ ਬੈੱਡ ਹੈ।
72 ਇੰਚੀ ਲੰਬੀ ਇਦਾਂ?
ਹਾਂਜੀ ਸਰ, ਤੇ ਇਹ 21 ਗੇਜ ਮਸ਼ੀਨ ਹੈ ਸਰ।
21 ਗੇਜ ਹੈ।
ਹਾਂਜੀ, ਤੇ ਆਪਣੀ ਇਹ ਹੋਲ ਗਾਰਮੈਂਟ ਮਸ਼ੀਨ ਹੈ।
Okay.
Ready to wear garment.
Ready to wear garment, okay.
Just knit ਹੋਊਗਾ। ਉਸ ਤੋਂ ਬਾਅਦ ਪ੍ਰੈਸ ਹੋਊਗਾ, ਵਾਸ਼ਿੰਗ ਹੋਊਗਾ। Then ਤੁਸੀਂ ਯੂਜ਼ ਕਰ ਸਕਦੇ ਹੋ।
ਯੂਜ਼ ਕਰ ਸਕਦੇ ਆ।
ਇਹ ਆਪਾਂ ਦੇਖੋ, ਆਪਾਂ ਪੈਨਲ ਇਹ ਨਿਟ ਕਰਾ ਕੇ ਉਹਨੂੰ ਪਾਇਆ ਡੰਮੀ ਨੂੰ।
ਓਕੇ, ਉਹ ਅੱਛਾ, ਇਹ ਆਪਣੇ ਆਪ ਤਿਆਰ ਹੋ ਜਾਣਾ ਸਾਰਾ?
ਆਹ ਦੇਖੋ। ਹਾਂਜੀ ਹਾਂਜੀ, ਇਹ ਆਪਣਾ ਪੈਨਲ ਨਿਟ ਹੋ ਰਿਹਾ। ਇਹ ਦੇਖੋ ਸਲੀਵ ਬਣ ਰਹੀ ਹੈ, ਇਹ ਵਿੱਚ main body part.
Main body part ਵਿੱਚ ਬਣ ਰਿਹਾ।
ਹਾਂਜੀ।
ਓਕੇ, ਇਹਨਾਂ ਨੇ ਫਿਰ ਆਪੇ ਯਾਨੀ ਕਿ ਅਟੈਚ ਹੋ ਜਾਣਾ।
ਹਾਂਜੀ, ਹੁਣ ਆਪਾਂ ਇਹਨੂੰ ਬਸ ਖੋਲਣਾ ਇਲਾਸਟਿਕ ਤੇ ਰੈਡੀ ਹੈ।
ਰੈਡੀ, ਓਕੇ।
ਹਾਂ, ਇਹਦੇ
ਤਿੰਨੇ ਚੀਜ਼ਾਂ ਬਣਾ ਕੇ ਉਸ ਤੋਂ ਬਾਅਦ ਆਹ ਚੀਜ਼ ਬਣ ਜਾਣੀ ਹੈ।
ਤੁਹਾਡੀ ਆਫਟਰ ਆਲ ਸਾਰੀ ਪ੍ਰੋਸੈਸ ਬਚ ਗਈ।
ਬਚ ਗਈ।
ਆਪਾਂ ਇਹਨੂੰ ਸਾਂਭ ਸੰਭਾਲ ਰੱਖਣਾ, ਇਹਨੂੰ ਲਿੰਕਿੰਗ ਕਰਨਾ, ਕੱਚੀ ਕਰਨਾ, ਜੋੜ ਲਾਣੇ, ਉਹ ਸਭ ਤੁਹਾਡਾ ਸਾਰੀ ਪ੍ਰੋਸੈਸ ਖਤਮ।
ਉਹ ਸਾਰਾ ਕੁਝ ਆਪਣੇ ਆਪ ਕਰ ਦੇਣਾ। ਬੇਸਿਕਲੀ ਇਹ ਆਪਣੀ ਇਨਪੁਟ ਇਹ ਹੈ ਥ੍ਰੈਡ।
ਹਾਂਜੀ ਸਰ,
ਧਾਗਾ ਹੈ ਨਾ ਇਹ ਹੈ, ਇਹ ਯਾਨੀ ਕਿ ਕੁਆਲਿਟੀ ਜਿਹੜੀ ਮਰਜ਼ੀ ਤੁਸੀਂ ਲਾਉਂਦੇ ਹੋ ਇੱਥੇ, ਉਹਨੇ ਬਣਾ ਕੇ ਡਿਜ਼ਾਈਨ ਤੁਹਾਨੂੰ ਦੇ ਦੇਣਾ।
ਹਾਂਜੀ ਸਰ।
ਆਹ ਵੇਖੋ ਡਿਜ਼ਾਈਨਿੰਗ, ਓਕੇ ਹੈ, ਚੱਲ ਰਿਹਾ।
ਅੱਛਾ, ਆਹ ਵਾਲੀ ਡਿਜ਼ਾਈਨਿੰਗ ਐਦਾਂ?
ਹਾਂਜੀ ਸਰ, ਇਹ ਆਪਣਾ ਡਿਜ਼ਾਈਨਿੰਗ ਸੌਫਟਵੇਅਰ ਹੈ।
ਅੱਛਾ, ਸੌਫਟਵੇਅਰ ਤੇ ਡਿਜ਼ਾਈਨ ਹੋ ਜਾਣਾ।
ਇਹਦੇ ਵਿੱਚ ਹੀ ਆਪਾਂ ਸਾਰਾ ਪ੍ਰੋਗਰਾਮ ਕ੍ਰੀਏਟ ਕਰਨਾ ਹੈ।
ਠੀਕ ਹੈ ਸਰ, thank you ਜੀ।
ਠੀਕ ਹੈ sir, thank you, nice to meet you sir. ਚਾय ਕੌਫੀ ਪੀਓ।
ਬਸ ਸ਼ੁਕਰੀਆ।
ਅਰੇ ਪੀਓ।
ਨਹੀਂ ਨਹੀਂ ਸਰ, thank. ਲੈ ਵੀ ਐ ਹੁੰਦੀ ਜੇ ਭੈਣਾਂ ਦੇ ਸੂਟਾਂ ਤੇ ਕਢਾਈ। ਆਹ ਸਾਰੀਆਂ ਮਸ਼ੀਨਾਂ ਲੈ ਮੈਂ ਤੇ ਬੰਦ ਹੀ ਕਰਾਤੀਆਂ ਨੇ ਆ ਕੇ, ਕੋਈ ਗੱਲ ਨਹੀਂ। ਧਾਗਾ ਧੂਗਾ ਕਈ ਵਾਰ ਕੋਈ ਟੁੱਟ ਜਾਂਦਾ, ਤਾਂ ਕਰਕੇ ਰਹਿ ਗਈ। ਆਹ ਮਸ਼ੀਨਾਂ ਕਰਦੀਆਂ ਨੇ ਕਢਾਈ ਬੀਬੀਆਂ ਦੇ ਸੂਟਾਂ ਤੇ। ਤੇ ਆਹ ਦੇਖੋ, ਟੋਮੀ ਹਿਲਫਿਗਰ ਦੇ ਐਂ ਲੱਗਦੇ ਜੇ ਸਟਿੱਕਰ। US polo, Tommy Hilfiger, Adidas, Reebok, ਜਿਹੜਾ ਆਖੋ। ਆਪਾਂ ਜਦੋਂ ਟੀ-ਸ਼ਰਟ ਬਣਵਾਉਣੀ ਆ, ਆਪਾਂ ਲੋਗੋ ਲਵਾਉਣਾ Professor Saab Vlogs ਦਾ। ਇਹ ਮਸ਼ੀਨਾਂ ਨੇ ਜੀ ਲੁਧਿਆਣਿਓਂ, ਮਤਲਬ ਮਸ਼ੀਨਾਂ ਬਾਹਰਲੀਆਂ ਨੇ, ਜਾਪਾਨ ਦੀਆਂ, ਚਾਈਨਾ ਦੀਆਂ, ਹੋਰ ਦੇਸ਼ਾਂ ਦੀਆਂ, ਲੇਕਿਨ ਲੁਧਿਆਣਿਓਂ ਤੁਹਾਨੂੰ ਮਿਲ ਜਾਣਗੀਆਂ। ਇਹ ਵੇਖੋ, ਸੂਟਾਂ ਤੇ ਬਾਰਡਰ ਬੂਡਰ ਲੱਗਦੇ ਜਾਂ ਲੈਸ਼ਾਂ ਲੂਸ਼ਾਂ ਤਿਆਰ ਹੁੰਦੀਆਂ। ਇੱਕ ਨਹੀਂ, ਦੋ ਨਹੀਂ, ਐ ਹੈ। ਇਹ ਸਾਰੀ ਇੱਕੋ ਮਸ਼ੀਨ ਹੈ ਇਹ। ਆ ਸਾਰੇ ਰੰਗਾਂ ਦੀਆਂ ਰੀਲਾਂ ਉੱਤੇ ਲੱਗ ਜਾਂਦੀਆਂ। ਤੇ ਆਹ ਵੇਖੋ ਵੀ ਕਿੰਨੇ ਕਿੰਨੇ ਬੰਦਿਆਂ ਦਾ ਕੰਮ ਮਸ਼ੀਨਾਂ ਕਰਦੀਆਂ ਨੇ ਪਈਆਂ। ਇਹ ਕੱਲੀ ਕੱਲੀ ਦੇਖੋ, ਲੈਸ਼ ਕਹਿ ਲਈਏ ਇਸ ਨੂੰ, ਪੱਟੀ ਕਹਿ ਲਓ, ਬਾਰਡਰ ਕਹਿ ਲਓ, ਸੂਟਾਂ ਤੇ ਲੱਗਦਾ। ਇਹ ਵੀ ਚੀਜ਼ਾਂ ਤੁਹਾਨੂੰ ਵਿਖਾਉਂਦੇ ਆ। ਆਹ ਵੇਖ ਲਓ ਜੀ, ਉੱਨ ਦਾ ਕੰਮ ਹੋ ਰਿਹਾ। ਉੱਨ ਦੇ ਕੱਪੜੇ ਦੇ ਉੱਤੇ ਇਦਾਂ ਡਿਜ਼ਾਈਨ ਪੈ ਰਹੇ ਨੇ 3D ਵਾਲੇ, ਹਨਾ। ਮਿੱਕੀ ਮਾਊਸ, ਮਿੱਕੀ ਮਾਊਸ ਬਣਦਾ ਪਿਆ। ਐਦਾਂ ਹੁੰਦੀ ਹੈ ਸਟਿਚਿੰਗ ਇਹ, ਹਨਾ। ਆ ਉੱਤੇ ਵੇਖੋ ਤੁਸੀਂ, ਸਾਰਾ ਇਹ ਵੂਲਨ ਦੀਆਂ ਜਿੰਨੀਆਂ ਵੀ ਸਾਰੀਆਂ ਰੀਲਾਂ ਵਗੈਰਾ ਲੱਗੀਆਂ ਹੋਈਆਂ ਨੇ। ਤੇ ਉਸ ਤੋਂ ਬਾਅਦ ਇਹ ਮਸ਼ੀਨ ਦਾ ਕੰਮ ਹੈ। ਤੇ ਜਿਹੜੇ ਆਪਾਂ ਇਹ ਡਿਜ਼ਾਈਨ ਵੇਖਦੇ ਆ ਸਵੈਟਰਾਂ ਦੇ, ਆ ਵੇਖੋ, ਇਹ ਬਣਦਾ ਕਿਵੇਂ ਹੈ ਇਹਨਾਂ ਮਸ਼ੀਨਾਂ ਦੇ ਉੱਤੇ।
ਆਹ ਵਾਲੇ।
ਇੱਧਰ, ਅੱਛਾ।
ਰਿਵਰਸੀਬਲ ਪਲੇਟਿੰਗ ਬਣਾਏ, ਸਿੰਗਲ ਬੈੱਡ ਪਲੇਟਿੰਗ है ये।
ਅੱਛਾ।
हाँ जी, दोनों साइड से देखोगे।
ਅੱਛਾ, ਦੋਨਾਂ ਸਾਈਡ ਤੋਂ ਇੱਕ ਪਾਸੇ ਬਲੈਕ ਐਂਡ ਵਾਈਟ ਟਾਈਪ ਹੋ ਗਿਆ ਨਾ।
ਇਹ ਰਿਵਰਸੀਬਲ ਪਲੇਟਿੰਗ ਕਹਿੰਦੇ।
ਓਕੇ, ਇਹ ਮਸ਼ੀਨ ਨੂੰ ਆਪਾਂ ਇੱਕ ਵਾਰੀ ਦੇ ਦੇਣਾ, ਕਹਿ ਲਓ ਕਿ ਕਮਾਂਡ ਦੇ ਦੇਣੀ।
ਕਮਾਂਡ है, ये मोटराइज द्वारा है ये। मोटरवाइज है ये।
ਠੀਕ ਹੈ।
ਬੈਲਟ ਲੱਗੀ ਹੈ, ਨਾਲੇ ਕੋਈ ਮੈਗਨੇਟ ਨਹੀਂ ਹੈ, ਕੁਝ ਨਹੀਂ ਹੈ। ਬੈਲਟ ਨੇ ਕੰਮ ਕਰਨਾ ਸਾਰਾ।
ਓਕੇ, ਕੱਪੜੇ ਤੇ ਕੰਮ ਹੋਈ ਜਾਣਾ, ਕੱਪੜਾ ਨਿਕਲੀ ਜਾਣਾ।
ਹਾਂਜੀ, ਆਹ ਲੱਗਿਆ ਆਈਡੀਆ।
ਠੀਕ ਹੈ, ਆਹ ਵਾਲਾ। ਅੱਛਾ, ਹੁਣ ਇਹ ਤਿਆਰ ਹੋ ਰਿਹਾ ਇਸ ਟਾਈਮ।
ਆਹ ਲੱਗਿਆ।
ਵਾਹ ਜੀ ਵਾਹ, ਠੀਕ ਹੈ। ਇਹਦੇ ਸ਼ਾਲ, ਕੋਟੀਆਂ, ਸਵੈਟਰ ਸਭ ਕੁਝ ਬਣੀ ਜਾਣਾ ਅੱਗੇ, ਹਨਾ?
ਇੰਟਾਰਚੇ ਵਾਸਤੇ ਸਪੈਸ਼ਲ ਹੈ ਇਹ।
ਆਹ ਵੇਖੋ, ਇਹਨਾਂ ਬੋਤਲਾਂ 'ਚ ਰੰਗ ਪਿਆ ਏ ਤੇ ਰੰਗ ਨੂੰ ਮਿਕਸ ਕਰਕੇ ਡਿਜ਼ਾਈਨ ਬਣ ਜਾਂਦੇ ਨੇ। ਤੇ ਆਹ ਵੇਖੋ, ਬੱਚਿਆਂ ਦੀਆਂ ਟੀ-ਸ਼ਰਟਾਂ ਜਿਹੜੀਆਂ ਆਪਾਂ ਕਈ ਵਾਰ ਖਰੀਦਨੇ ਆ ਜਾਂ ਕੋਈ ਵੀ ਕੱਪੜਾ ਆਪਾਂ ਬਾਜ਼ਾਰੋਂ ਖਰੀਦਨੇ ਆ, ਤੇ ਉਹਦੇ ਨਾਲ ਵੇਖੋ ਇੱਥੇ ਥੱਲੇ ਕੱਪੜਾ ਪੈ ਕੇ ਐਂ ਬਣਦਾ ਜੇ, ਮਤਲਬ ਦਰਜਨਾਂ ਦੀਆਂ ਦਰਜਨਾਂ ਐਂ ਨਿਕਲਦਾ ਪੂਰਾ ਲੋਟ। ਹੁਣ ਇਸ ਕੱਪੜੇ ਤੋਂ ਟੀ-ਸ਼ਰਟਾਂ ਤਿਆਰ ਹੋਣਗੀਆਂ, ਕੁਝ ਤਿਆਰ ਹੋਏਗਾ, ਉਹ ਚੀਜ਼ ਹੈ। ਇਹ ਹੈ ਮਸ਼ੀਨ, ਵੇਖੋ ਕਿੱਡੀ ਵੱਡੀ। ਪਰਲੇ ਪਾਸੇ ਤੁਹਾਨੂੰ ਵਿਖਾਨਾ, ਚੱਲ ਰਹੀ ਹੈ। ਆਹ ਦੇਖੋ, ਜਿਵੇਂ ਆਹ ਟੀ-ਸ਼ਰਟਾਂ ਨੇ, ਹੁਣ ਟੀ-ਸ਼ਰਟ ਦੇ ਉੱਤੇ ਆਹ ਕਿਸੇ ਨੇ ਹੱਥ ਨਾਲ ਥੋੜ੍ਹੀ ਬਣਾਇਆ ਐਡਾ ਮੋਰ ਪੰਖ, ਹੈ ਨਾ। ਆਹ ਡਿਜ਼ਾਈਨ ਵੇਖੋ, ਸ਼ਾਲਾਂ ਤੇ ਸਾਰਾ ਕੁਝ। ਇਹ ਆਹ ਕੰਮ ਹੋ ਰਿਹਾ ਜੇ। ਇੱਧਰ ਵੇਖੋ, ਆਹ ਡਿਜ਼ਾਈਨ ਇਸ ਤਰ੍ਹਾਂ ਬਣਦੇ ਜੀ। ਵੇਖੋ, ਆਹ ਪ੍ਰਿੰਟ ਹੋ ਰਿਹਾ ਨਾ, ਵੇਖੋ, ਇਸ ਤਰ੍ਹਾਂ ਪਹਿਲਾਂ ਪ੍ਰਿੰਟ ਹੋ ਜਾਣੇ ਨੇ ਤੁਹਾਡੇ ਟੈਡੀ ਬੀਅਰ, ਮਿੱਕੀ ਮਾਊਸ, ਸਾਰੇ ਇਦਾਂ ਪ੍ਰਿੰਟ ਹੋ ਗਏ। ਇਸ ਸਟਿੱਕਰਾਂ ਨੂੰ ਫਿਰ ਚੁੱਕ ਚੁੱਕ ਕੇ, ਆਹ ਵੇਖੋ ਥੱਲੇ ਇੱਕ ਆਟਾ ਜਿਹਾ ਜਾ ਰਿਹਾ ਇਹਦੇ ਵਿੱਚ ਨਾ, ਬੂਰਾ ਜਿਹਾ ਉੱਤੇ ਉੱਤੇ ਜਾਈ ਜਾਂਦਾ, ਉਸ ਨੂੰ ਯਾਨੀ ਕਿ ਫਿਨਿਸ਼ਿੰਗ ਦੇਈ ਜਾਂਦਾ। ਆਹ ਵਾਲੀ ਚੀਜ਼ ਹੈ, ਵੇਖੋ, ਭੁਰਿਆ ਹੋਇਆ ਜਿੱਦਾਂ ਮੈਦਾ ਜਿਹਾ ਹੁੰਦਾ, ਇਹ ਥੱਲੇ ਡਿੱਗਦਾ ਪਿਆ ਉਹਦੇ ਉੱਤੇ ਤੇ ਉਹ ਚੀਜ਼ ਬਣਦੀ ਹੈ ਤੇ ਉਸ ਤੋਂ ਬਾਅਦ ਇਸ ਪਾਸਿਓਂ ਨਿਕਲ ਜਾਂਦੀ ਆ। ਵੇਖੋ, ਆਹ ਪੁੱਠਾ ਪਾਸਾ ਉਹਨਾਂ ਸਟਿੱਕਰਾਂ ਦਾ, ਇਹਦੇ ਉੱਤੇ ਗਮ ਵਗੈਰਾ ਲੱਗ ਗਈ, ਇਸ ਨੂੰ ਫਿਰ ਉਹਨਾਂ ਨੇ ਕੱਪੜੇ ਦੇ ਉੱਤੇ ਚਿਪਕਾ ਦੇਣਾ ਤੇ ਆਪਣੀ ਉਹ ਟੀ-ਸ਼ਰਟ ਬਣ ਕੇ ਤਿਆਰ ਹੋ ਜਾਣੀ। ਆਹ ਵੇਖੋ, ਆਹ ਸਿੱਧਾ ਪਾਸਾ ਸਟਿੱਕਰਾਂ ਦਾ, ਇਹ ਪੁੱਠਾ ਪਾਸਾ ਜੀ। ਇੱਥੋਂ ਮੇਰੇ ਵੀਰ ਨੇ ਆਹ ਕੱਟ ਕੇ ਤੇ ਜਿਹਦੇ ਉੱਤੇ ਚਿਪਕਾਣਾ ਹੁੰਦਾ, ਉਹਦੇ ਉੱਤੇ ਚਿਪਕਾ ਦੇਣਗੇ। ਹੁਣ ਵੇਖਿਓ, ਆਹ ਦੇਖੋ, ਐਦਾਂ ਸ਼ੀਟ ਤਿਆਰ ਹੁੰਦੀ ਆ ਇਹ। ਲਓ ਜੀ, ਇਹ ਟੀ-ਸ਼ਰਟ ਦੇ ਉੱਪਰ ਛਪ ਜੂਗਾ ਹੁਣ। ਵਾਹ ਜੀ ਵਾਹ।